ਜੀ ਸਾਰੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਹਲਕਾ ਭੁਲੱਥ ਦਾ ਜਿਹੜਾ ਮੰਡ ਦਾ ਇਲਾਕਾ ਵਾ, ਦਰਿਆ ਬਿਆਸ ਸਾਡੇ ਪਿੱਛੇ ਪੂਰਾ ਨੱਕੋ ਨੱਕ ਭਰਿਆ ਹੋਇਆ, ਧੁੱਸੀ ਬੰਨ੍ਹ ਦੇ ਉੱਤੇ ਖੜੇ ਹਾਂ ਅਸੀਂ। ਇਹ ਜਿਹੜਾ ਪੁਆਇੰਟ ਹੈ, ਇਹ ਮੰਡ ਇਬਰਾਹਿਮਵਾਲ ਦਾ ਪੁਆਇੰਟ ਆ। ਉੱਥੋਂ ਦੇ ਸਤਿਕਾਰਯੋਗ ਸਰਪੰਚ ਸਾਹਿਬ, ਉਹਨਾਂ ਦੇ ਹੋਣਹਾਰ ਸੁਪੁੱਤਰ ਸੋਨੂ ਸਾਡੇ ਨਾਲ ਆ ਔਰ ਹੋਰ ਲਾਗੇ ਲਾਗੇ ਜਿਹੜਾ ਮੰਡ ਦੇ ਛੋਟੇ ਛੋਟੇ ਪਿੰਡ ਨੇ, ਜਿਵੇਂ ਧੱਕੜਾਂ ਵੀ ਆ ਮੰਡ, ਉਥੋਂ ਦੇ ਸਰਪੰਚ ਸਾਹਿਬ ਹਰਦੀਪ ਸਿੰਘ ਜੀ ਸੰਧੂ ਸਾਹਿਬ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਬੜੇ ਪਤਵੰਤੇ ਸੱਜਣ ਸਰਦਾਰ ਜੋਗਾ ਸਿੰਘ ਜੀ ਇਬਰਾਹਿਮਵਾਲ ਅਤੇ ਹੋਰ ਬਹੁਤ ਸਾਰੇ ਸਤਿਕਾਰਯੋਗ ਸੱਜਣ ਇੱਥੇ ਸਾਡੇ ਨਾਲ ਵਿਰਾਜਮਾਨ ਨੇ, ਆਏ ਹੋਏ ਨੇ। ਔਰ ਅੱਜ ਮੈਂ ਬਹੁਤ ਮਸ਼ਕੂਰ ਹਾਂ, ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਸਰਦਾਰ ਕੁਲਦੀਪ ਸਿੰਘ ਜੀ, ਇਹਨਾਂ ਦਾ ਪਿੰਡ ਹੈ ਪੰਡੋਰੀ ਔਰ ਪੰਡੋਰੀ ਰਾਜਪੂਤਾਂ, ਇਹ ਸਾਡੇ ਹਲਕੇ 'ਚ ਨੇ ਔਰ ਇਹਨਾਂ ਦਾ ਇਹ- ਇਹਨਾਂ ਦੇ ਬੱਚੇ ਬਾਹਰ ਨੇ, ਵਿਦੇਸ਼ਾਂ ਦੇ ਵਿੱਚ ਨੇ, ਪਿੰਡ ਦੇ ਨੰਬਰਦਾਰ ਵੀ ਨੇ, ਸਾਬਕ ਸਰਪੰਚ ਵੀ ਨੇ। ਇਹਨਾਂ ਨੇ ਅੱਜ ਆਪਣੇ ਵੱਲੋਂ ਇੱਕ ਟਰਾਲੀ ਪੂਰੀ ਭਰ ਕੇ, ਉਹ ਪਿੱਛੇ ਦਿਖਾਇਓ ਜ਼ਰਾ, ਉਹ ਜਿਹੜਾ ਪਸ਼ੂਆਂ ਲਈ ਅਚਾਰ ਹੈ ਜਾਂ ਜਿਹੜਾ ਚਾਰਾ ਕਹਿ ਲਓ, ਉਹਦਾ ਪ੍ਰਬੰਧ ਕਰਕੇ ਇਹਨਾਂ ਨੇ ਜਿਹੜਾ ਲਿਆ ਕੇ ਤੇ ਇੱਥੇ ਜਿਹੜੇ ਹੜ੍ਹ ਪੀੜਤ ਲੋਕੀ ਨੇ ਉਹਨਾਂ ਵਾਸਤੇ ਪ੍ਰਬੰਧ ਕੀਤਾ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਮਸ਼ਕੂਰ ਹਾਂ। ਤੇ ਨਾਲ ਹੀ ਮੈਂ ਇੱਧਰ ਮੇਰੇ ਸੱਜੇ ਪਾਸੇ ਵੀ ਸਰਦਾਰ ਮਾਨ ਸਿੰਘ ਨੇ, ਇਹ ਮੌਕੇ ਦੇ ਸਰਪੰਚ ਨੇ ਪਿੰਡ ਅਕਾਲੇ ਦੇ ਔਰ ਇਹ ਇਹ- ਇਹਨਾਂ ਦੇ ਵੀ ਬੱਚੇ ਬਾਹਰ ਵਿਦੇਸ਼ਾਂ ਵਿੱਚ ਨੇ। ਇਹਨਾਂ ਨੇ ਅੱਜ ਤੋਂ ਦੋ ਦਿਨ ਪਹਿਲਾਂ ਅ, ਜਿਹੜਾ ਸਾਡਾ ਦੂਸਰਾ ਅਗਲਾ ਰੈਂਪ ਹੈ, ਕੂਕਾ ਰੈਂਪ ਜਿਸ ਨੂੰ ਕਹਿੰਦੇ ਨੇ, ਅ, ਮੰਡ ਕੂਕਾ ਰੈਂਪ, ਉੱਥੇ ਆਣ ਕੇ ਇਹਨਾਂ ਨੇ ਸਿਮਿਲਰਲੀ ਇੱਕ ਪੂਰੀ ਟਰਾਲੀ ਇਸੇ ਤਰੀਕੇ ਨਾਲ ਪਸ਼ੂਆਂ ਦੇ ਅਚਾਰ ਵਾਸਤੇ ਜਿਹੜਾ ਸੀਗਾ ਉਹਦਾ ਯੋਗਦਾਨ ਪਾਇਆ। ਜਦ ਆਪਾਂ ਖੜੇ ਆ, ਪਿੱਛੇ ਨਿਗਾਹ ਮਾਰੋ, ਇੱਕ ਟਰਾਲੀ, ਇੱਕ ਟਰੈਕਟਰ ਟਰਾਲੀ ਹੋਰ ਲੈ ਕੇ ਆਏ ਨੇ। ਇਹ ਟਹਿਲ ਸਿੰਘ ਬਾਜਵਾ ਨੇ ਜੀ, ਸਾਡੇ ਬਹੁਤ ਸਤਿਕਾਰਯੋਗ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਬਾਜਵਾ ਸਾਹਿਬ, ਉਹਨਾਂ ਦਾ ਸੁਪੁੱਤਰ ਆ। ਇਹਨਾਂ ਨੇ ਵੀ ਆਪਣੇ ਇਲਾਕੇ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਫੀਡ ਲੈ ਕੇ ਆਏ ਨੇ ਪਸ਼ੂਆਂ ਦੀ ਤੇ ਪਸ਼ੂਆਂ ਨੂੰ ਚਾਰਾ ਖਾਣ ਵਾਸਤੇ ਥੱਲੇ ਜਿਹੜੇ ਅ, ਪਲਾਸਟਿਕ ਦੇ ਡਰਮ, ਉਹਨਾਂ ਦਾ ਪ੍ਰਬੰਧ ਕੀਤਾ ਤਾਂ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੇ ਬੇਜ਼ੁਬਾਨੇ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਸਾਡੇ ਹਲਕੇ ਦੇ ਵਿੱਚ ਅੱਜ ਇੱਕ ਬੜੀ ਅ, ਬੜੀ ਅਫਸੋਸਨਾਕ ਘਟਨਾ ਵਾਪਰੀ। ਮਕਸੂਦਪੁਰ ਪਿੰਡ ਦੀ ਸਾਡੀ ਇੱਕ ਸਤਿਕਾਰਯੋਗ ਭੈਣ ਨੇ ਮਾਯੂਸ ਹੋ ਕੇ ਆਪਣੀ ਜਾਨ ਵੀ ਗਵਾਤੀ ਇਸੇ ਦਰਿਆ ਦੇ ਵਿੱਚ ਛਾਲ ਮਾਰ ਕੇ। ਅਸੀਂ ਉਹਨਾਂ ਦੇ ਘਰ ਵੀ ਜਾਣਾ, ਅਫਸੋਸ ਕਰਨਾ ਵਾ। ਪਰ ਅ, ਤੁਸੀਂ ਪਿੱਛੇ ਨਿਗਾਹ ਮਾਰੋਗੇ ਤਾਂ ਮੇਰਾ ਖਿਆਲ ਹੈ ਕਿ ਪਿੱਛੇ ਦਿਖਾ ਦਿਓ ਵੱਡਾ ਮੰਡ ਖੇਤਰ। ਕੱਲੇ ਸਾਡੇ ਹਲਕੇ ਦੇ ਮੰਡ ਖੇਤਰ ਦੇ ਵਿੱਚ ਮੈਂ ਕਹੂੰਗਾ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਮੈਨੂੰ ਢਿਲਵਾਂ ਇੱਥੇ ਵੀ ਲਾਗੇ ਵੀ ਖੜੇ ਕਿਸਾਨ ਸਾਰੇ, ਲੇਕਿਨ ਢਿਲਵਾਂ ਦੇ ਮੇਰੇ ਜਾਣਕਾਰ ਨੇ, ਜਿੱਦਾਂ ਹਰਨੇਕ ਸਿੰਘ, ਹਰਪ੍ਰੀਤ ਸਿੰਘ ਨੇਕੀ ਕਾਉਂਸਲਰ ਵੀ ਨੇ, ਨੰਬਰਦਾਰ ਕਰਮਜੀਤ ਸਿੰਘ ਜੀ, ਉਹਨਾਂ ਦਾ ਅੰਦਰ ਢਿਲਵਾਂ ਦੇ ਲਾਗੇ ਹੋਰ ਵੀ ਜ਼ਿਆਦਾ ਪਾਣੀ ਸੀਗਾ ਤੇ ਉੱਥੇ ਉਹਨਾਂ ਦਾ ਜਿਹੜਾ ਕਮਾਦ ਤੇ ਝੋਨੇ ਦੀ ਫਸਲ ਉਹ ਮੁਕੰਮਲ ਤਬਾਹ ਹੋ ਗਈ। ਜਿਵੇਂ ਕਿ ਇੱਕ ਜ਼ਿਮੀਂਦਾਰ ਹੀ ਆ, ਉਹਦਾ ਫਰਜ਼ ਕਰੋ ਦਸ ਕਿੱਲੇ ਕਮਾਦ ਹੈ ਖੜਾ ਤੇ ਦਸ ਲੱਖ ਦਾ ਤਾਂ ਕਮਾਦ ਹੀ ਗਿਆ ਸਿੱਧਾ ਹੀ।
ਤੇ ਜੇ ਇਹ ਜਿਹੜਾ ਲਾਸ ਹੋਇਆ, ਜੇ ਆਪਾਂ ਇਹਨੂੰ ਹਜ਼ਾਰ ਇਕੱਲੇ ਭੁਲੱਥ ਇਲਾਕੇ ਦੇ ਹਜ਼ਾਰਾਂ ਏਕੜਾਂ ਨੂੰ ਮਲਟੀਪਲਾਈ ਕਰਾਂਗੇ ਤਾਂ ਪਤਾ ਨਹੀਂ ਕਿੱਥੇ ਗੱਲ ਚੱਲ ਜਾਂਦੀ ਆ। ਤੇ ਜੇ ਆਪਾਂ ਵਿੱਚੇ ਸੁਲਤਾਨਪੁਰ, ਸ਼ਾਹਕੋਟ, ਗੁਰਦਾਸਪੁਰ, ਫਿਰੋਜ਼ਪੁਰ, ਸਾਰੇ ਦਰਿਆ ਪੀੜਤ ਪ੍ਰਭਾਵਿਤ ਜਿਹੜੇ ਇਲਾਕੇ ਨੇ, ਜੇ ਆਪਾਂ ਉਹਨਾਂ ਦੀ ਗੱਲ ਕਰਾਂਗੇ ਤਾਂ ਮੈਨੂੰ ਲੱਗਦਾ ਵਾ ਕੁਝ ਹਜ਼ਾਰ ਕਰੋੜ ਰੁਪਏ ਦੀ ਸੰਪਤੀ, ਫਸਲਾਂ ਕਿਸਾਨਾਂ ਦੀਆਂ ਪੰਜਾਬ ਦੇ ਵਿੱਚ ਆ ਮੌਜੂਦਾ ਹੜ੍ਹ ਸਥਿਤੀ ਵਿੱਚ ਨੁਕਸਾਨ ਹੋਇਆ ਵਾ। ਔਰ ਇਹ ਹੜ੍ਹ ਜਿਹੜਾ ਵਾ, ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਦਾਂ ਦੇ ਹਾਲਾਤ ਪੈਦਾ ਹੋਏ ਸੀਗੇ, ਉਦੋਂ ਵੀ ਬੜਾ ਭਾਰੀ ਨੁਕਸਾਨ ਹੋਇਆ। ਸੋ ਮੈਨੂੰ ਇੱਥੇ ਅਫਸੋਸ ਇਸ ਗੱਲ ਦਾ ਵਾ ਕਿ ਅ, ਸਰਕਾਰਾਂ ਇਹਦੇ ਵਾਸਤੇ ਪਹਿਲਾਂ ਪ੍ਰਬੰਧ ਕਿਉਂ ਨਹੀਂ ਕਰ ਸਕ ਰਹੀਆਂ? ਭਗਵੰਤ ਮਾਨ ਅੱਜ ਅ, ਬਹੁਤ ਸਮੇਂ ਤੋਂ ਬਾਅਦ ਇੱਕਦਮ ਆਪਣਾ ਹੈਲੀਕਾਪਟਰ ਲਿਆ ਕੇ ਕਹਿੰਦਾ ਜੀ ਮੈਂ ਹੈਲੀਕਾਪਟਰ ਇੱਥੇ ਛੱਡ ਚੱਲਿਆ। ਹੈਲੀਕਾਪਟਰ ਨਾਲ ਤਾਂ ਪ੍ਰਬੰਧ ਨਹੀਂ ਨਾ ਹੋਣਾ ਲੋਕਾਂ ਦਾ, ਜਿਹੜਾ ਮੈਂ ਕਿਹਾ ਕੁਝ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ। ਇੱਕ ਹੈਲੀਕਾਪਟਰ ਚਾਲੀ ਪੰਜਾਹ ਸੌ ਦੋ ਸੌ ਤਿੰਨ ਸੌ ਪਰਿਵਾਰ ਨੂੰ ਹੈਲੀਕਾਪਟਰ ਦੇ ਉੱਤੋਂ ਆਟਾ ਸੁੱਟ ਵੀ ਦਿਓਗੇ ਤਾਂ ਕੋਈ ਤੁਕ ਨਹੀਂ ਬਣਦੀ। ਉਹ ਬੜੀ ਬੇਤੁਕੀ ਜਿਹੀ ਦਲੀਲ ਸੀਗੀ। ਇਹਦੇ ਨਾਲੋਂ ਚੰਗਾ ਕਿ ਪੰਜਾਬ ਸਰਕਾਰ ਹਰ ਅ, ਸਾਲ ਅ, ਹੜ੍ਹਾਂ ਤੋਂ ਪਹਿਲਾਂ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਪ੍ਰੋਪਰ ਤਰੀਕੇ ਨਾਲ ਇਹਦੀ ਪੂਰਾ ਅ, ਅ, ਇਹਦਾ ਜਾਇਜ਼ਾ ਲੈਣਾ ਚਾਹੀਦਾ ਵਾ ਕਿ ਕਿੱਥੇ ਕਿੱਥੇ ਦਰਿਆਵਾਂ ਦੇ ਵਿੱਚ ਬੋਟਲਨੈਕਸ ਨੇ, ਕਿੱਥੇ ਕਿੱਥੇ ਡੀਸਿਲਟਿੰਗ ਹੋਣ ਵਾਲੀ, ਕਿੱਥੇ ਕਿੱਥੇ ਦਰਿਆ ਜਾਂ ਸਾਡੀਆਂ ਵਹੀਆਂ ਜਾਂ ਸਾਡੇ ਜਿਹੜੇ ਅ, ਹੋਰ ਨਾਲੇ ਨੂਲੇ ਨੇ, ਇਹਨਾਂ ਦੀ ਸਫਾਈ ਕੌਣ ਕਰਾਊਗਾ? ਕਿਸੇ ਨੇ ਨਹੀਂ ਕਰਾਈ। ਔਰ ਜਦੋਂ ਪਾਣੀ ਪਿੱਛੋਂ ਡੈਮਾਂ ਚੋਂ, ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਵੀ ਮੈਂ ਸਮਝਦਾ ਕਿ ਬਹੁਤ ਲੋਕਾਂ ਦੇ ਮਨ ਵਿੱਚ ਸ਼ੰਕਾ ਵਾ ਕਿ ਡੈਮਸ ਸਾਰਾ ਪਾਣੀ ਨੂੰ ਜਦੋਂ ਲੋੜ ਹੁੰਦੀ ਥੱਲੇ ਅ, ਫਸਲਾਂ ਵਾਸਤੇ ਪਾਣੀ, ਉਦੋਂ ਪਾਣੀ ਨੂੰ ਹੋਲਡ ਕਿਉਂ ਕੀਤਾ ਜਾਂਦਾ? ਜਿਵੇਂ ਭਾਖੜਾ ਡੈਮ ਹੀ ਆ, ਸੋਲਾਂ ਸੌ ਪੰਜਾਹ ਫੁੱਟ ਤੱਕ ਜਾਂ ਉਸ ਉਸ ਤੋਂ ਅ, ਉਸ ਲੈਵਲ ਤੱਕ ਪਾਣੀ ਨੂੰ ਕਿਉਂ ਹੋਲਡ ਕੀਤਾ ਜਾਂਦਾ? ਕਿਉਂ ਨਹੀਂ ਰੈਗੂਲਰਲੀ ਡੈਮਾਂ ਚੋਂ ਪਾਣੀ ਰਿਲੀਜ਼ ਕੀਤਾ ਜਾਂਦਾ ਤਾਂ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਪਣੀਆਂ ਫਸਲਾਂ ਵੀ ਪਾਲ ਸਕਣ, ਪਾਣੀ ਉਹਨਾਂ ਦੇ ਖੇਤਾਂ ਤੱਕ ਪਹੁੰਚੇ? ਉਦੋਂ ਪਾਣੀ ਦਾ ਰੌਲਾ ਪੈਂਦਾ ਰਹਿੰਦਾ ਵਾ, ਡੈਮਸ ਨੂੰ ਪਾਣੀ ਹੋਲਡ ਕੀਤੇ ਜਾਂਦੇ। ਜਦੋਂ ਉੱਤਰ ਪਹਾੜਾਂ ਵਿੱਚ ਪੂਰਾ ਪਾਣੀ ਬਰਸਾਤ ਦਾ ਪਹਾੜਾਂ 'ਚ ਜਮ੍ਹਾਂ ਹੋ ਜਾਂਦਾ ਤੇ ਫਿਰ ਇੱਕਦਮ ਜਦੋਂ ਗੇਟ ਖੋਲ੍ਹਦੇ ਨੇ ਤੇ ਆਹ ਸਾਰਾ ਜਿਹੜਾ ਹੜ੍ਹ ਵਾਲੀ ਸਥਿਤੀ ਹੈ ਜਿਹੜੀ ਪੰਜਾਬ ਦੇ ਵਿੱਚ ਬਣਦੀ ਆ। ਭਗਵੰਤ ਮਾਨ ਦੀ ਆਪਣੇ ਜ਼ੁਬਾਨੀ ਆ, ਜਦੋਂ ਆਪੋਜੀਸ਼ਨ ਵਿੱਚ ਸੀਗਾ, ਕਿ ਇਹ ਕੁਦਰਤੀ ਆਫਤ ਨਹੀਂ ਗੀ, ਇਹ ਮੈਨ ਮੇਡ ਆਫਤ ਆ। ਨਲਾਇਕੀ ਆ ਸਰਕਾਰਾਂ ਦੀ, ਜਦੋਂ ਸਮੇਂ ਸਿਰ ਨਹੀਂ ਉੱਠਦੀਆਂ ਤੇ ਫਿਰ ਉਹ ਜਿਹੜਾ ਹੈ ਅ, ਲੋਕਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਂਦਾ ਵਾ। ਅੱਜ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਇੱਥੇ ਮੇਰੇ ਸਤਿਕਾਰਯੋਗ ਸਾਰੇ ਕਿਸਾਨ ਵੀਰ ਖੜੇ ਨੇ, ਇਹਨਾਂ ਦੇ ਚਿਹਰਿਆਂ ਤੇ ਨਿਗਾਹ ਮਾਰ ਕੇ ਦੇਖ ਲਓ, ਇਹਨਾਂ ਦੇ ਘਰਾਂ ਦੇ ਵਿੱਚ ਕੀ ਹਾਲਾਤ ਹੈ। ਪਸ਼ੂ ਮਾਲ ਡੰਗਰ ਘਰੋਂ ਬੇਘਰ, ਉਜਾੜਾ ਔਰ ਫਸਲਾਂ ਦਾ ਨੁਕਸਾਨ ਜਿਹੜਾ ਆਪਾਂ ਕੈਲਕੂਲੇਟ ਕੀਤਾ ਉਹ ਬਹੁਤ ਬੇਤਹਾਸ਼ਾ ਜ਼ਿਆਦਾ ਵਾ। ਇਸ ਲਈ ਮੈਂ ਸਮਝਦਾ ਕਿ ਸਰਕਾਰਾਂ ਦਾ ਬਹੁਤ ਵੱਡਾ ਇਹਦੇ ਵਿੱਚ ਰੋਲ ਆ ਔਰ ਅ, ਪੰਜਾਬ ਸਰਕਾਰ ਅਨਫੋਰਚੂਨੇਟਲੀ ਇਸ ਗੱਲ ਵਾਸਤੇ ਬਿਲਕੁਲ ਤਿਆਰ ਨਹੀਂ ਸੀਗੀ। ਹਾਲਾਂਕਿ ਦੋ ਦੋ ਹਜ਼ਾਰ ਤੇਈ ਚ, ਅੱਜ ਤੋਂ ਦੋ ਸਾਲ ਪਹਿਲਾਂ ਲਗਭਗ ਇਦਾਂ ਦੇ ਹਾਲਾਤ ਪੰਜਾਬ ਦੇ ਵਿੱਚ ਸੀ। ਉਦੋਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਲੇਕਿਨ ਨਾ ਮੁਰਗੀ ਲੱਭੀ ਨਾ ਬੱਕਰੀ ਲੱਭੀ। ਅਸੀਂ ਮੁਰਗੀ ਬੱਕਰੀ ਨਹੀਂ ਚਾਹੁੰਦੇ, ਔਰ ਅਸੀਂ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਕਿ ਸਾਡਾ ਇਹ ਤਾਂ ਹੁਣ ਹਰ ਸਾਲ ਦਾ ਸਮੱਸਿਆ ਬਣ ਗਈ ਆ, ਸਾਡੀ ਪੁਖਤਾ ਪਲੈਨਿੰਗ ਕਰਕੇ ਪ੍ਰੋਟੈਕਸ਼ਨ ਵਰਕਸ ਜਿਹੜੇ ਨੇ, ਜਿਹੜਾ ਦਰਿਆਵਾਂ ਦੇ ਵਿੱਚ ਡੀਸਿਲਟਿੰਗ, ਕਿਉਂਕਿ ਇੱਥੇ ਢਿਲਵਾਂ ਦੇ ਲਾਗੇ ਜਾ ਕੇ ਪੁਲ ਦੇ ਵਿੱਚ ਡੀਸਿਲਟਿੰਗ ਨਾ ਹੋਣ ਕਰਕੇ ਜਿਹੜਾ ਪਾਣੀ ਦਰਿਆ ਬਿਆਸ ਦਾ ਉਧਰ ਨੂੰ ਜਾਂਦਾ, ਉਹ ਪਿੱਛੇ ਬੈਕ ਆਉਂਦਾ ਆ, ਸਾਰਾ ਇਲਾਕਾ ਜਿਹੜਾ ਵਾ ਉਹਦੇ ਕਰਕੇ ਵੀ ਸ਼ਿਕਾਰ ਹੋ ਜਾਂਦਾ। ਕਿਸੇ ਨੇ ਡੀਸਿਲਟਿੰਗ ਔਰ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ ਇਹੋ ਜਿਹਾ ਇੱਕ ਡਿਪਾਰਟਮੈਂਟ ਹੈ ਜਿਹੜਾ ਲੋਕਾਂ ਦੀ ਪਬਲਿਕ ਵਿਊ ਤੋਂ ਬਾਹਰ ਆ। ਆਪਾਂ ਨੂੰ ਕੋਈ ਸੜਕ ਟੁੱਟੀ ਦਿਸਦੀ ਆ ਪੰਜਾਬ ਦੇ ਵਿੱਚ, ਆਪਾਂ ਰੌਲਾ ਪਾਉਂਦੇ ਕਿ ਸਾਡੀ ਸੜਕ ਜਿਹੜੀ ਉਹ ਤੁਰੰਤ ਰਿਪੇਅਰ ਕਰਾਈ ਜਾਵੇ, ਲੇਕਿਨ ਜਿਹੜਾ ਦਰਿਆਵਾਂ ਦੇ ਬੈੱਡਸ ਨੇ, ਦਰਿਆਵਾਂ ਦੇ ਅੰਦਰ ਜਾ ਕੇ ਕਿਸੇ ਨੇ ਨਹੀਂ ਦੇਖਿਆ ਕਿ ਦਰਿਆਵਾਂ ਦੇ ਵਿੱਚ ਰੇਤਾ ਜਿਹੜੀ ਜਮ੍ਹਾਂ ਹੋਈ ਆ ਪਿਛਲੇ ਕੁਝ ਸਾਲਾਂ ਦੇ ਪਾਣੀ ਦੇ ਵਹਾਅ ਦੇ ਨਾਲ, ਕੀ ਇਸ ਨੂੰ ਸਰਕਾਰਾਂ ਨੇ ਸਾਫ਼ ਕਰਾਇਆ? ਕਾਗਜ਼ਾਂ ਵਿੱਚ ਸਾਰੇ ਪੰਜਾਬ ਦੇ ਵਿੱਚ ਇਰੀਗੇਸ਼ਨ ਤੇ ਡਿਪਾਰਟ ਡਰੇਨੇਜ ਡਿਪਾਰਟਮੈਂਟ ਨਦੀਆਂ ਤੇ ਕੈਨਾਲਸ ਤੇ ਵਹੀਆਂ ਨੂੰ ਸਫਾਈ ਕਰਦੀਆਂ ਨੇ, ਲੇਕਿਨ ਅਸਲ ਵਿੱਚ ਉੱਥੇ ਥੱਲੇ ਕੋਈ ਸਫਾਈ ਨਹੀਂ ਹੋਈ। ਇਹ ਵੀ ਇੱਕ ਕਰਪਸ਼ਨ ਦਾ ਨਮੂਨਾ, ਇਸ ਵੱਲ ਵੀ ਕਿਸੇ ਸਰਕਾਰ ਨੇ ਕੋਈ ਧਿਆਨ ਮਾਰ ਕੇ ਯਤਨ ਨਹੀਂ ਕੀਤਾ। ਔਰ ਮੈਂ ਅ, ਇਹੀ ਕਹੂੰਗਾ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਕਿ ਇਹ ਹੁਣ ਆਪਣੇ ਤੇ ਕੁਦਰਤੀ ਆਫਤ ਆ, ਆਫਤ ਮਤਲਬ ਕਿ ਇਹ ਇੱਕ ਆਪਣੇ ਤੇ ਆਫਤ ਆਣ ਪਈ ਆ, ਖੜ ਗਈ ਆ, ਇਹਦਾ ਇਹਦਾ ਸਾਹਮਣਾ ਵੀ ਜਿਹੜਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਵਾ। ਸੋ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੇਰੇ ਦੋ ਵੀਰਾਂ ਨੇ ਅੱਜ ਇਸ ਅ, ਇਲਾਕੇ ਦੇ ਵਿੱਚ ਆਣ ਕੇ ਲੋਕਾਂ ਦੀ ਸੇਵਾ ਦਾ ਉਪਰਾਲਾ ਕੀਤਾ। ਮੈਂ ਦੁਨੀਆ ਭਰ ਦੇ ਵਿੱਚ ਬੈਠੇ ਐਨ ਆਰ ਆਈਜ਼ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਪਿੰਡ, ਆਪਣੇ ਆਪਣੇ ਮੰਡ ਦੇ ਖੇਤਰ ਦੇ ਵਿੱਚ ਕਿਰਪਾ ਕਰਕੇ ਜ਼ਰੂਰ ਇਮਦਾਦ ਕਰੋ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਗਰ ਆਪਾਂ ਉਹਨਾਂ ਦਾ ਸਾਥ ਨਹੀਂ ਦਿਆਂਗੇ ਤੇ ਫਿਰ ਉਹਨਾਂ ਦੀ ਸਾਰ ਸਰਕਾਰਾਂ ਨਾ ਕੇਂਦਰ ਤੇ ਨਾ ਪੰਜਾਬ ਇਹ ਤਾਂ ਲੈ ਨਹੀਂ ਸਕਦੀਆਂ, ਤੇ ਕਿ ਆਪਾਂ ਨੂੰ ਫਰਜ਼ ਬਣਦਾ ਕਿ ਆਪਾਂ ਮੂਹਰੇ ਆਣ ਕੇ ਇਹਨਾਂ ਦੀ ਮਦਦ ਕਰੀਏ। ਔਰ ਐਨ ਆਰ ਆਈਜ਼ ਨੂੰ ਮੇਰੀ ਇੱਕ ਹੋਰ ਪੁਰਜ਼ੋਰ ਅਪੀਲ ਆ, ਬੜੇ ਹੱਥ ਜੋੜ ਕੇ ਨਿਮਰਤਾ ਨਾਲ, ਕਿ ਕਬੱਡੀ ਬਹੁਤ ਇੰਪੋਰਟੈਂਟ ਗੇਮ ਹੈ ਆਪਣੀ, ਨੋ ਡਾਊਟ, ਔਰ ਮੇਲੇ ਤੇ ਜਿਹੜੇ ਸਾਲਾਨਾ ਆਪਾਂ ਕਰਾਉਨੇ ਆ, ਵਿਦੇਸ਼ਾਂ 'ਚ ਬੈਠ ਕੇ ਵੀ ਪੰਜਾਬੀਆਂ ਦਾ ਮਾਣ ਤੇ ਸਤਿਕਾਰ ਵੱਧਦਾ ਉਹਦੇ ਨਾਲ, ਲੇਕਿਨ ਇੱਕ ਸਾਲ ਵਾਸਤੇ ਅਗਰ ਤੁਸੀਂ ਥੋੜਾ ਕਬੱਡੀ ਔਰ ਮੇਲਿਆਂ ਦੇ ਉੱਤੇ ਅ, ਦੀ ਜਗ੍ਹਾ ਦੇ ਉੱਤੇ ਇਸ ਸਾਲ ਪੰਜਾਬ ਦੇ ਵਿੱਚ ਕੁਝ ਲੱਖ ਏਕੜ ਤਬਾਹ ਜ਼ਮੀਨ ਹੋਈ ਆ, ਫਸਲ ਛੇ ਲੱਖ ਏਕੜ ਦੇ ਕਰੀਬ ਅ, ਤਬਾਹੀ ਹੋਈ ਆ, ਜੇ ਤੁਸੀਂ ਇਹਨਾਂ ਦੀ ਆਣ ਕੇ ਇੱਥੇ ਮਦਦ ਕਰੋਗੇ ਤਾਂ ਉਹ ਇੱਕ ਬਹੁਤ ਸਹੀ ਥਾਂ ਦੇ ਉੱਤੇ ਪੈਸਾ ਲੱਗੇਗਾ। ਸਾਡਾ ਜਿਹੜਾ ਜ਼ਿਮੀਂਦਾਰ ਤਬਕਾ, ਭਰਾ, ਖੇਤ ਮਜ਼ਦੂਰ ਆ, ਉਹ ਕਰਜ਼ੇ ਹੋਣ ਕਰਜ਼ਈ ਹੋਣ ਤੋਂ ਬਚਣਗੇ ਔਰ ਉਹਨਾਂ ਦੀ ਹਾ- ਆਰਥਿਕ ਹਾਲਾਤ ਜਿਹੜੇ ਨੇ ਉਹ ਬਿਹਤਰ ਹੋ ਜਾਣਗੇ। ਇਸ ਲਈ ਮੇਰੀ ਐਨ ਆਰ ਆਈਜ਼ ਨੂੰ ਵੀ ਔਰ ਜਿਹਨਾਂ ਦਾ ਪੰਜਾਬ ਦੇ ਵਿੱਚ ਸਰਦੇ ਪੁੱਜਦੇ ਲੋਕ ਨੇ, ਉਹ ਆਪਣੇ ਨੇੜੇ ਨੇੜੇ ਜ਼ਰੂਰ, ਜਿਵੇਂ ਕਿ ਸਾਡੇ ਆ ਭਰਾਵਾਂ ਨੇ ਇੱਕ ਬੀੜਾ ਚੱਕਿਆ ਜਾਂ ਹੋਰਨਾਂ ਨੇ ਵੀ, ਟਹਿਲ ਸਿੰਘ ਬਾਜਵਾ ਦਾ ਜ਼ਿਕਰ ਕੀਤਾ ਸੀਗਾ, ਉਹ ਆਏ ਨੇ ਮੇਰੇ ਖਿਆਲ, ਕਿੱਥੇ ਨੇ, ਬੁਲਾਇਓ ਉਹਨਾਂ ਨੂੰ ਵੀ, ਉਹਨਾਂ ਨੇ ਵੀ ਇਹ ਉਪਰਾਲਾ ਬੀੜਾ ਚੱਕਿਆ ਵਾ। ਉਹ ਇਦਾਂ ਆਪਾਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ, ਕੋਈ ਲੰਗਰ ਦੇ ਸਕਦਾ ਉਹ ਲੰਗਰ ਦਾ ਪ੍ਰਬੰਧ ਕਰੇ, ਕੋਈ ਪਸ਼ੂਆਂ ਦਾ ਚਾਰਾ ਦੇ ਸਕਦਾ ਉਹ ਪ੍ਰਬੰਧ ਕਰੇ, ਕੋਈ ਰਾਸ਼ਨ ਦੇ ਸਕਦਾ ਗਰੀਬਾਂ ਨੂੰ ਉਹ ਪ੍ਰਬੰਧ ਕਰ ਦੇਵੇ, ਕੋਈ ਹੋਰ ਕੋਈ ਹਬੀ ਨਬੀ ਕਈਆਂ ਦੇ ਮਾਲ ਡੰਗਰ ਪਸ਼ੂ ਮਰ ਗਏ ਹੋਣਗੇ ਉਹਨਾਂ ਦੀ ਕੋਈ ਮਦਦ ਕੀਤੀ ਜਾ ਸਕੇ। ਕਈਆਂ ਦਾ ਕੋਈ ਅ, ਜਿਵੇਂ ਮੈਂ ਦੱਸਿਆ ਕਿ ਮਕਸੂਦਪੁਰ ਦੀ ਸਾਡੀ ਇੱਕ ਸਤਿਕਾਰਯੋਗ ਭੈਣ ਆ, ਉਹਨੇ ਕੱਲ ਦਰਿਆ 'ਚ ਛਾਲ ਮਾਰ ਕੇ ਆਪਣੀ ਜਾਨ ਗਵਾ ਲਈ, ਕੁਛ ਇਹਨਾਂ ਦੀ ਮਦਦ ਕੀਤੀ ਜਾਏ। ਹੌਸਲਾ ਅਫਜ਼ਾਈ ਕਰਕੇ, ਇੱਕ ਦੂਜੇ ਦੀ ਮਦਦ ਕਰਕੇ ਆਪਾਂ ਨੂੰ ਕਰਨਾ ਚਾਹੀਦਾ ਵਾ। ਮੈਂ ਇੱਕ ਵਾਰ ਫਿਰ ਕਹੂੰਗਾ ਭਗਵੰਤ ਮਾਨ ਨੂੰ ਕਿ ਤੈਨੂੰ ਬਹੁਤ ਉਮੀਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਬਹੁਤ ਆਸ ਦੇ ਨਾਲ ਤੁਹਾਡੀ ਸਰਕਾਰ ਬਣਾਈ ਸੀ, ਲੇਕਿਨ ਤੁਸੀਂ ਪਿਛਲੇ ਤਿੰਨ ਸਾਲਾਂ ਤੋਂ ਚਾਹੇ ਉਹ ਕੋਈ ਵੀ ਖਰਾਬਾ, ਚਾਹੇ ਉਹ ਵੱਧ ਬਾਰਿਸ਼ ਦਾ ਖਰਾਬਾ ਵਾ, ਚਾਹੇ ਉਹ ਕਪਾਹ ਦੀ ਫਸਲ ਦਾ ਖਰਾਬਾ, ਚਾਹੇ ਉਹ ਕਿੰਨੂਆਂ ਦੇ ਬਾਗ ਦਾ ਖਰਾਬਾ ਅਬੋਹਰ ਵਿੱਚ, ਉਹਨਾਂ ਨੂੰ ਬਣਦੀ ਕੰਪਨਸੇਸ਼ਨ ਅੱਜ ਤਾਈਂ ਕਿਸੇ ਨੇ ਦਿੱਤੀ ਨਹੀਂਗੀ। ਮੈਂ ਇੱਥੇ ਵੈਰੀਫਾਈ ਕਰਦਾ ਰਹਿਣਾ ਵਾਂ, ਲਗਭਗ ਅਠਾਹਠ ਸੌ ਰੁਪਈਆ ਕਿੱਲੇ ਦਾ ਮੁਆਵਜ਼ਾ ਜਿਹੜਾ ਪਿਛਲੀਆਂ ਖਰਾਬਿਆਂ ਦਾ ਦਿੱਤਾ ਗਿਆ, ਉਹ ਵੀ ਸਿਲੈਕਟਿਵਲੀ ਦਿੱਤਾ ਗਿਆ, ਪੱਖਪਾਤ ਨਾਲ ਦਿੱਤਾ ਗਿਆ। ਕੁਝ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਨੇ, ਪਟਵਾਰੀਆਂ ਨੇ, ਤਹਿਸੀਲਦਾਰਾਂ ਨੇ ਵੀ ਉਹਦੇ ਚੋਂ ਕੁਛ ਨਾ ਕੁਛ ਮਾੜਾ ਮੋਟਾ ਭਾਲਦੇ ਰਹਿੰਦੇ ਨੇ। ਜਿਨ੍ਹਾਂ ਜਿਨ੍ਹਾਂ ਨਾਲ ਜਿਨ੍ਹਾਂ ਉਹਨਾਂ ਨਾਲ ਸੈਟਿੰਗ ਹੋ ਜਾਂਦੀ, ਉਹ ਪੈਸੇ ਲੈ ਜਾਂਦੇ ਨੇ। ਲੇਕਿਨ ਇਹ ਅਠਾਹਠ ਸੌ ਵੀ ਕਿਸੇ ਨੂੰ ਪੈਨ ਪੰਜਾਬ, ਜਿਵੇਂ ਆ ਸਾਰਾ ਨੁਕਸਾਨ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ, ਇਹ ਨੁਕਸਾਨ ਹੀ ਨੁਕਸਾਨ ਹੈ। ਇਹਦੇ 'ਚ ਕੋਈ ਦੋ ਚਾਰ ਦਸ ਵੀਹ ਪੰਜਾਹ ਕਿਸਾਨਾਂ ਦੀ ਫਸਲ ਨਹੀਂ, ਜਦੋਂ ਖਰਾਬ ਹੋਣੀ ਆ ਤਾਂ ਉਹ ਸਾਰਿਆਂ ਦੀ ਫਸਲ ਖਰਾਬ ਹੋ ਗਈ, ਲੇਕਿਨ ਇਹਦਾ ਵੀ ਕੋਈ ਕਿਸੇ ਨੇ ਮੁਆਵਜ਼ਾ ਪੁਖਤਾ ਨਹੀਂ ਦਿੱਤਾ। ਔਰ ਅੱਜ ਯੁੱਗ ਜਿਹੜਾ ਵਾ ਉਹ ਸੈਟੇਲਾਈਟ ਮੈਪਿੰਗ ਦਾ ਵਾ, ਸਪੈਸ਼ਲ ਗਿਰਦਾਵਰੀ ਦੀ ਤਾਂ ਲੋੜ ਹੀ ਨਹੀਂਗੀ। ਸਾਰੇ ਉੱਤੋਂ ਸੈਟੇਲਾਈਟ ਰਾਹੀਂ ਤੁਹਾਨੂੰ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਹੜ੍ਹ ਆ ਚੁੱਕਾ ਵਾ। ਉਹਨਾਂ ਦੀ ਸੈਟੇਲਾਈਟ ਮੈਪਿੰਗ ਕਰਕੇ ਤੇ ਜਿੰਨਾ ਵੀ ਤੁਸੀਂ ਮਦਦ ਕਰ ਸਕਦੇ ਹੋ ਉਹ ਕਰੋ। ਅੱਜ ਕੇਜਰੀਵਾਲ ਤੇ ਸਿਸੋਡੀਆ ਸਾਹਿਬ ਰੋਜ਼ ਉਦਘਾਟਨ ਕਰਨ ਪਹੁੰਚ ਜਾਂਦੇ ਨੇ, ਸਾਡੇ ਜਹਾਜ਼ਾਂ ਤੇ ਹੈਲੀਕਾਪਟਰਾਂ ਤੇ ਚੜ੍ਹਦੇ ਨੇ। ਅੱਜ ਜਦੋਂ ਪੰਜਾਬ ਨੂੰ ਲੋੜ ਆ, ਉਹ ਵੀ ਸਾਰੇ ਦਿੱਲੀ ਭੱਜ ਗਏ ਨੇ। ਇਸ ਕਰਕੇ ਮੇਰੀ ਅਪੀਲ ਆ ਸਾਰੀ ਸਰਕਾਰ ਨੂੰ ਕਿ ਆਹ ਜਿਹੜੇ ਬਦਲਾਖੋਰੀ ਦੇ ਮੁਕੱਦਮੇ ਕਰਦੇ ਫਿਰਦੇ ਆਪਣੇ ਵਿਰੋਧੀਆਂ ਦੇ ਉੱਤੇ, ਇਹ ਬੰਦ ਕਰ ਦਿਓ। ਜਿਹੜੇ ਤੁਸੀਂ ਹੋਰ ਉਦਘਾਟਨ ਤੇ ਆਹ ਲੈਂਡ ਪੂਲਿੰਗ ਦੀ ਪਾਲਿਸੀ ਬਣਾ ਰਹੇ ਆ, ਸ਼ਰਾਰਤੀ ਸਕੀਮਾਂ, ਇਹ ਸਾਰੀਆਂ ਬੰਦ ਕਰ ਦਿਓ। ਅੱਜ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਸਰਕਾਰੀ ਅਮਦਾਦ ਦੀ, ਢਾਰਸ ਦੀ ਔਰ ਬਹੁਤ ਸਪੋਰਟ ਦੀ ਲੋੜ ਆ, ਕਿਉਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਜਿਸ ਜਿਸ ਕਿਸਾਨ ਦਾ ਇੱਕ ਕਿੱਲਾ ਝੋਨਾ ਮਰ ਗਿਆ, ਉਹਦਾ ਸਮਝ ਲਓ ਸੱਤਰ ਅੱਸੀ ਹਜ਼ਾਰ ਰੁਪਏ ਦੀ ਫਸਲ ਗਈ, ਔਰ ਜੇ ਕਿਸੇ ਦਾ ਕੋਈ ਕਮਾਦ ਲੱਗਾ ਤਾਂ ਉਹਦਾ ਲੱਖ ਰੁਪਇਆ ਗਿਆ, ਉਹਦਾ ਭਵਿੱਖ ਗਿਆ। ਬਹੁਤ ਲੋਕੀ ਆਪਾਂ ਕੁਰਲਾਉਂਦੇ ਰੋਂਦੇ ਦੇਖੇ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਕਹਿੰਦੇ ਨੇ, ਧਾਹਾਂ ਮਾਰਦੇ ਨੇ ਕਿ ਸਾਡੇ ਜੀਣ ਦਾ ਕੋਈ ਹਸ਼ਰ ਨਹੀਂਗਾ ਕਿਉਂਕਿ ਸਾਡੇ ਪੱਲੇ ਕੁਝ ਨਹੀਂ ਰਿਹਾ। ਇਸ ਲਈ ਅੱਜ ਦੇ ਯੁੱਗ ਵਿੱਚ ਜੇ ਆਪਾਂ ਇਸ ਤਰ੍ਹਾਂ ਨਾਲ ਸਰਕਾਰ ਚਲਾਵਾਂਗੇ ਤੇ ਲੋਕਾਂ ਤੱਕ ਮਦਦ ਨਹੀਂ ਪਹੁੰਚਾਵਾਂਗੇ, ਤਾਂ ਮੈਂ ਸਮਝਦਾ ਕਿ ਬਹੁਤ ਦੁੱਖ ਦੀ ਗੱਲ ਆ। ਮੇਰੇ ਨਾਲ ਬਹੁਤ ਸਾਰੇ ਰੈਂਪ ਦੇ ਉੱਤੇ ਸਾਰਾ ਟੂਰ ਕਰਕੇ ਜਿੱਥੇ ਜਿੱਥੇ ਅਸੀਂ ਮਦਦ ਕਰ ਸਕਦੇ, ਉਹ ਜ਼ਰੂਰ ਡੈਫੀਨਿਟਲੀ ਕਰਾਂਗੇ। ਇੱਕ ਵਾਰੀ ਤੁਹਾਡਾ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।